ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਨਾ ਤੁਹਾਨੂੰ ਇੱਕ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ ਸੀਗਾ, ਜਿਵੇਂ ਛੱਤਾਂ ਤੇ ਮਿੱਟੀ ਲਾਉਣਾ, ਤੇ ਉਹ ਅੱਜ ਕੱਲ੍ਹ ਕਿਉਂਕਿ ਘਰ ਤਾਂ ਜਿਹੜੇ ਪੱਕੇ ਹੋਣ ਲੱਗ ਗਏ, ਤੇ ਇਹ ਕੰਮ ਜਿਹੜਾ ਬੀਬੀਆਂ ਲਾਉਂਦੀਆਂ ਹੁੰਦੀਆਂ ਸੀ। ਮਿੱਟੀ ਦੇਖੋ ਟਰਾਲੀ ਦੇ ਵਿੱਚ ਬਣਾ ਕੇ ਲੈ ਕੇ ਆਉਂਦੇ ਨੇ, ਤੇ ਆਹ ਬਾਈ ਇੱਕ ਟਰਾਲੀ ਚੋਂ ਜਿਹੜੇ ਮਿੱਟੀ ਬਣੀ ਬਣਾਈ ਭਰੀ ਜਾਂਦਾ ਬਾਲਟੀਆਂ ਦੇ ਨਾਲ, ਤੇ ਦੂਜਾ ਖਿੱਚੀ ਜਾਂਦਾ। ਤੇ ਇਹਨਾਂ ਨਾਲ ਬਾਈਆਂ ਨਾਲ ਆਪਾਂ ਪੂਰੀ ਗੱਲਬਾਤ ਕਰਾਂਗੇ ਵੀ ਇਹ ਮਿੱਟੀ ਲਾਉਂਦੇ ਨੇ, ਤੇ ਆਪਾਂ ਜਿਹੜੇ ਪਰਿਵਾਰ ਮਿੱਟੀ ਲਵਾ ਰਹੇ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇਹ ਜਿਹੜਾ ਮਿੱਟੀ ਲਾਉਣ ਦਾ ਕੰਮ ਆਪਣਾ ਵਿਰਸੇ ਨਾਲ ਸੰਬੰਧਿਤ ਆ ਨਾ, ਤੇ ਇਹ ਅੱਜ ਕੱਲ੍ਹ ਜਿਹੜਾ ਅਲੋਪ ਹੋ ਰਿਹਾ, ਤੇ ਜਿਹੜੇ ਘਰ ਨੇ ਉਹ ਪੱਕੇ ਹੋ ਰਹੇ ਨੇ, ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ ਹਾਂਜੀ। ਬਸ ਇਹ ਤਾਂ ਹੀ ਹੈ ਜੀ, ਜਿਵੇਂ ਪਹਿਲਾਂ ਤਾਂ ਸਾਰੇ ਨਗਰ ਨੂੰ, ਜਿੰਨੀ ਦੁਨੀਆ ਇਹ ਦੇਖ ਰਹੀ ਹੈ ਇਹਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਇਹ ਪੁਰਾਣਾ ਵਿਰਸਾ ਮਿੱਟੀ ਦਾ ਜਿਹੜਾ ਜੀ, ਬਹੁਤ ਅੱਗੇ ਗੁਆਂਢੀ ਰਲ ਰਲ ਕੇ ਇੱਕ ਦੂਜੇ ਨਾਲ ਮਤਲਬ ਮਿੱਟੀ ਲਾਉਂਦੇ, ਘਾਣੀਆਂ ਕਰਦੇ, ਮਿੱਟੀਆਂ ਲਿਆਉਂਦੇ ਗੱਡਿਆਂ ਤੇ, ਟਰਾਲੀਆਂ ਤੇ, ਖੱਚਰਾਂ ਤੇ, ਸਾਰੇ ਲੋਕ ਮਤਲਬ ਆਪੋ ਆਪਣੀ ਮਿੱਟੀ ਲਾਉਂਦੇ। ਪਰ ਹੁਣ ਜ਼ਮਾਨਾ ਬਦਲ ਗਿਆ। ਅੱਜ ਅਸੀਂ ਆਪਦੇ ਘਰੇ, ਸਾਡੇ ਦੋ ਤਿੰਨ ਕੋਠੇ ਹੈਗੇ ਜਿਹੜੇ ਪੁਰਾਣੀ ਛੱਤ ਹੈ, ਉਹਦੇ ਤੇ ਮਿੱਟੀ ਲਵਾ ਰਹੇ ਹਾਂ। ਕੋਟਲੀ ਅਬਲੂ ਪਿੰਡ ਤੋਂ ਇਹ ਆਏ ਆ ਨੌਜਵਾਨ ਮਿੱਟੀ ਲੈ ਕੇ। ਆਪਦੀ ਇਹਨਾਂ ਦੀ ਮਿੱਟੀ ਆ, ਆਪਦੀ ਟਰਾਲੀ ਆ, ਆਪਦਾ ਹੀ ਸਾਰੇ ਸਾਧਨ ਹੈ, ਤੇ ਜਿਹੜਾ ਵੀ ਇਹਨਾਂ ਦਾ ਜਾਇਜ਼ ਰੇਟ ਇਹਨਾਂ ਨੇ ਰੱਖਿਆ ਹੈ, ਉਹਦੇ ਹਿਸਾਬ ਨਾਲ ਮਿੱਟੀ ਅਸੀਂ ਲਵਾ ਰਹੇ ਹਾਂ ਆਪਦੇ ਘਰੇ।
ਤੇ ਪਹਿਲਾਂ ਤਾਂ ਜੀ ਆਪਣੇ ਜਿਵੇਂ ਬੀਬੀਆਂ ਲਾਉਂਦੀਆਂ ਹੁੰਦੀਆਂ ਸੀ ਮਿੱਟੀ, ਅੱਜ ਕੱਲ੍ਹ ਜਿਹੜਾ ਸਮਾਂ ਬਦਲ ਗਿਆ ਤੇ ਬੀਬੀਆਂ ਤਾਂ ਥੋੜ੍ਹਾ ਜਿਹਾ ਜੱਕਦੀਆਂ ਨੇ ਵੀ ਹੱਥ ਨਾ ਖਰਾਬ ਹੋ ਜਾਣਾ ਨਾ।
ਇਹ ਹੱਥਾਂ ਨੂੰ ਕਹਿ ਲਓ ਵੀ ਹੱਥ ਖਰਾਬ ਹੋਣ ਦੀ ਗੱਲ ਕਹਿ ਲਓ, ਜਾਂ ਕਹਿ ਲਓ ਵੀ ਸਾਡਾ ਜਿਹੜਾ ਅੱਜ ਦਾ ਕੰਮ ਧੰਦਾ ਸੀ ਉਹ ਬਦਲ ਚੁੱਕਿਆ ਜੀ।
ਹਾਂਜੀ।
ਹੁਣ ਜਿਹੜਾ ਹੈਗਾ ਸਾਰਾ ਕੰਮ ਠੇਕੇਦਾਰੀ ਸਿਸਟਮ ਹੋ ਗਿਆ। ਬੀਬੀਆਂ ਠੇਕੇਦਾਰੀ ਦੇ ਕੰਮਾਂ 'ਚ ਨਹੀਂ ਪਈਆਂ। ਇਹ ਵੀਰ ਆਪਣਾ ਰੁਜ਼ਗਾਰ, ਆਪਣਾ ਪਰਿਵਾਰ ਪਾਲਣ ਲਈ ਸਾਰਾ ਇਹ ਕਰ ਰਹੇ ਹੈ। ਇਸ ਗੱਲ ਲਈ ਹੈ ਵੀ ਬੀਬੀਆਂ ਦੇ ਕੰਮ ਤਾਂ ਹੁਣ ਹੋਰ ਹੀ ਘਰਾਂ ਦੇ ਚੁੱਲ੍ਹੇ ਚੌਂਕਿਆਂ ਦੇ ਨਹੀਂ ਮੁੱਕਦੇ ਹੈ, ਤੇ ਮਿੱਟੀਆਂ ਦੀ ਤਾਂ ਗੱਲ ਹੀ ਕਿਧਰ ਹੈਗੀ, ਨਾ ਹੀ ਸਾਡੇ ਕਿਤੇ ਮਿੱਟੀ ਹੈ। ਜੇ ਮੈਨੂੰ ਪਤਾ ਮਿੱਟੀ ਮੰਗਾਉਣੀ ਹੋ ਤਾਂ 3-4 ਹਜ਼ਾਰ ਰੁਪਈਆ ਟਰਾਲੀ ਦਾ ਇੱਥੇ ਮਿੱਟੀ ਆਊਗੀ, ਫਿਰ ਉਹਨੂੰ ਰਲਾਵਾਂਗੇ, ਲਾਵਾਂਗੇ, ਤੇ ਇਹ ਆਪਦੇ ਰੁਜ਼ਗਾਰ ਦੀ ਖਾਤਰ ਉੱਥੋਂ ਆਪਦਾ ਬਣਾ ਕੇ ਲਿਆਉਂਦੇ ਆ ਤੇ ਮਿੱਟੀ ਲਾ ਜਾਂਦੇ ਆ ਜੀ।
ਤੇ ਜਿਹੜਾ ਮਿੱਟੀ ਘਾਣੀ ਆਪਾਂ ਪਹਿਲਾਂ ਬਣਾਉਂਦੇ ਹੁੰਦੇ ਸੀ, ਮਿੱਟੀ ਖੇਤਾਂ ਚੋਂ ਪੱਟ ਕੇ ਲੈ ਕੇ ਆਉਂਦੇ ਸੀਗੇ, ਤੇ ਉਹ ਥੋੜ੍ਹਾ ਜਿਹਾ ਔਖਾ ਲੱਗਦਾ ਕਿਉਂਕਿ ਮਿਹਨਤ ਵਾਲਾ ਕੰਮ ਸੀਗਾ ਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਉਦੋਂ ਸਾਰਾ ਜਿਹੜਾ ਯੁੱਗ ਹੀ ਸੀ ਮਿਹਨਤ ਦਾ ਸੀਗਾ ਜੀ।
ਪਰ
ਉਦੋਂ ਕੋਈ ਬੰਦਾ ਮਿਲਦੇ ਨਹੀਂ ਸੀਗਾ, ਉਦੋਂ ਤਾਂ ਕੱਲਾ ਕੱਲਾ ਬੰਦਾ ਟਰਾਲੀ ਭਰਦੇ ਦੇਖਿਆ ਜੀ। ਅੱਜ 10 ਬੰਦੇ ਵੀ ਨਹੀਂ ਭਰਦੇ। ਇਹ ਯੁੱਗ ਹੀ ਬਦਲ ਗਿਆ ਸਾਰਾ ਕੰਮ ਦਾ, ਤਾਂ ਹੁਣ ਯੁੱਗ ਹੀ ਨਹੀਂ ਰਿਹਾ। ਹੁਣ ਤਾਂ ਤਕਨੀਕੀ ਯੁੱਗ ਹੈ ਜੀ, ਸਾਇੰਸ ਦੇ ਹਿਸਾਬ ਨਾਲ ਹੀ ਲੋਕ ਕੰਮ ਕਰਦੇ ਆ।
ਤੇ ਇਸ ਚੀਜ਼ ਤੋਂ ਆਪਾਂ ਹੀ ਪਰੇ ਹੋਏ ਆ ਜੀ, ਮੁੱਖ ਮੋੜਿਆ। ਜੇ ਆਪਾਂ ਕੰਮ ਕਰਦੇ ਰਹੇ ਸੀ, ਜਿਵੇਂ ਆ ਬਾਈ ਹੁਣ ਅੱਜ ਕੰਮ ਕਰ ਰਹੇ ਆ, ਤੇ ਇਹਦੇ ਨਾਲ ਥੋੜ੍ਹੀਆਂ ਜਿਹੜੀਆਂ ਬਿਮਾਰੀਆਂ ਘੱਟ ਲੱਗਦੀਆਂ ਸੀ, ਮੁੜਕਾ ਨਿਕਲਦਾ ਸੀ, ਪਸੀਨਾ ਨਿਕਲਦਾ ਸੀ, ਹਨਾ।
ਹਾਂਜੀ। ਮੈਂ ਤਾਂ ਇਸ ਗੱਲ ਨੂੰ ਇਹ ਵੀ ਕਹੂੰਗਾ ਜੀ, ਇਹ ਜਿਹੜੇ ਪੰਜੇ ਛੇ ਨੌਜਵਾਨ ਆਏ ਆ, ਇਹਨਾਂ ਦੇ ਸਰੀਰ ਬੜੇ ਫਿੱਟ ਫਾਟ ਆ ਸਾਰੇ। ਰੋਜ਼ ਦਾ ਇਹਨਾਂ ਦਾ ਕਿੱਤਾ ਕਹੀ ਨਾਲ, ਮਿੱਟੀ ਨਾਲ ਲਿਬੜਨਾ। ਮਿੱਟੀ ਤਾਂ ਸਾਡੀ ਜਿੰਦ ਜਾਨ ਹੈ ਜੀ, ਮਿੱਟੀ ਚੋਂ ਹੀ ਸਾਰਾ ਕੁਝ ਸਾਨੂੰ ਪ੍ਰਾਪਤ ਹੁੰਦਾ, ਮਿੱਟੀ 'ਚ ਹੀ ਰਲ ਜਾਣਾ ਅਖੀਰ ਨੂੰ ਬੰਦੇ ਨੇ।
ਤੇ ਇੱਕ ਗੱਲ ਮੈਂ ਦੇਖਿਆ ਜੀ, ਜਦੋਂ ਪਹਿਲਾਂ ਤਾਂ ਇਹਨਾਂ ਨੇ ਚਲੋ ਸਾਫ਼ ਸਫਾਈ ਕਰਕੇ ਹਨਾ ਝਾੜੂ ਲਾਇਆ ਤੇ ਕਹੀ ਦੇ ਨਾਲ ਚੱਕ ਕੇ ਜਿਹੜਾ ਆਹ ਮਿੱਟੀ ਆ, ਵਾਧੂ ਘਾਟੂ ਮਿੱਟੀ ਆ, ਪਰਾਂ ਸੁੱਟੀ ਆ।
ਹਾਂਜੀ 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 ਹਾਂਜੀ।
ਤੇ ਜਦੋਂ ਇਹਨਾਂ ਨੇ ਪਾਣੀ ਛਿੜਕਿਆ, ਮੈਂ ਕਹਿੰਦਾ ਛੱਤ ਤੋਂ ਇਹੋ ਜਿਹੀ ਸਮੈਲ ਆਈ ਤੇ ਜਿਹੜੀ ਨੱਕ ਨੂੰ ਦੱਸਦੀ ਸੀ ਵੀ ਯਾਰ ਵੀ ਆਹ ਕੁਛ ਨਾ ਕੁਛ ਕਿਤੋਂ ਮਿੱਟੀ ਦੀ ਸਮੈਲ ਆ ਰਹੀ ਹੈ।
ਸਾਡੇ ਅੱਜ ਦੇ ਜਿਹੜੇ ਯੁੱਗ ਦੇ ਵਿੱਚ ਬੱਚਿਆਂ ਨੂੰ ਬਿਮਾਰੀਆਂ ਹੋਰ ਗੱਲਾਂ ਇਹ ਇਸੇ ਕਾਰਨ ਹੀ ਹੈ ਜੀ, ਕਿਉਂ ਬੱਚਿਆਂ ਨੂੰ ਮਤਲਬ ਇਹ ਮਿੱਟੀ ਦਾ ਜਾਂ ਹੋਰ ਉਹ ਤਾਂ ਮਿਲਦਾ ਹੀ ਨਹੀਂ ਹੈ। ਪਹਿਲਾਂ ਤੋਂ ਹੀ ਪੱਕੇ ਤੋਂ ਰਹਿਣ ਦੇ ਆਦੀ ਹੋ ਜਾਂਦੇ ਆ, ਵਿੱਚ ਰਲਦੇ ਗਿਲਦੇ ਨਹੀਂ ਹੈ, ਤੇ ਉਹਨਾਂ ਨੂੰ ਜਿਹੜੀ ਮਿੱਟੀ 'ਚ ਤੱਤ ਮਿਲਣੇ ਮਿਲਦੇ ਨਹੀਂ ਸਰੀਰ ਨੂੰ ਉਹ, ਤੇ ਬਿਮਾਰੀਆਂ ਬਣ ਜਾਂਦੀਆਂ ਜੀ।
ਤੇ ਪਹਿਲਾਂ ਤਾਂ ਬੱਚੇ ਆਪਣੇ ਆਮ ਹੀ ਮਿੱਟੀ ਦੇ ਵਿੱਚ ਖੇਡਦੇ ਰਹਿੰਦੇ ਸੀ ਨਾ।
ਨਹੀਂ, ਉਦੋਂ ਸਮਾਂ ਹੀ ਯੁੱਗ ਹੀ ਉਹ ਸੀਗਾ ਜੀ, ਮਤਲਬ ਅੱਜ ਦਾ ਯੁੱਗ ਆ ਜਿਹੜਾ, ਅੱਜ ਤਾਂ ਬੱਚੇ ਨੂੰ ਮਤਲਬ ਅਸੀਂ ਚਮਕਾ ਕੇ ਰੱਖਦੇ ਹਾਂ, ਤੇ ਉਦੋਂ ਤਾਂ ਮਤਲਬ ਨੰਗੇ ਹੀ ਤੁਰੇ ਫਿਰਦੇ ਜਵਾਕ ਆਮ, ਯੁੱਗ ਹੀ ਇਹੋ ਜਿਹਾ ਸੀਗਾ ਜੀ।
ਤੇ ਬਾਕੀ ਮੈਂ ਕਹਿੰਦਾ ਜੇ ਅੱਜ ਆਪਾਂ ਬੱਚਿਆਂ ਨੂੰ ਥੱਲੇ ਛੱਡਦੇ ਹਾਂ ਤਾਂ ਉਹਦੀ ਬੀਬੀਆਂ ਕਹਿਣਗੀਆਂ ਵੀ ਇਹਨਾਂ ਨੂੰ ਚੱਕਿਆ ਜਾਵੇ ਤੇ ਵੀ ਬੱਚਾ ਕਿਤੇ ਗੰਦਾ ਨਾ ਹੋ ਜਾਏ, ਕੱਪੜੇ ਖਰਾਬ ਨਾ ਹੋ ਜਾਣ ਨਾ।
ਉਹੀ ਗੱਲ ਨੇ ਬਸ ਇਹਨੂੰ ਇਹ ਡਾਕਟਰ ਸਾਹਿਬ ਇਹ ਲਾ ਲਓ, ਚਾਹੇ ਮਤਲਬ ਐ ਲਾ ਲਓ ਵੀ ਮਤਲਬ ਸਮਾਂ ਨਹੀਂ ਹੈ, ਮਤਲਬ ਕੋਈ ਦੁਆਰੇ ਦਾ ਮਤਲਬ ਜੇ ਇੱਕ ਵਾਰੀ ਜਵਾਕ ਤੇ ਪਾਣੀ ਪਾਤਾ, ਬੀਬੀ ਕੋਲ ਸਮਾਂ ਹੀ ਨਹੀਂ ਵੀ ਦੁਬਾਰੇ ਨਵਾ ਦੂ ਉਹ। ਉਦੋਂ ਤਾਂ ਸਾਰੀ ਜਿਹੜੀ ਬਾਲਟੀਆਂ ਬੱਠਲਾਂ ਹੀ ਤੁਰੇ ਫਿਰਦੇ ਸੀ ਜਵਾਕ।
ਆਪਾਂ ਬਾਈ ਕੁਲਵੰਤ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਕਿਉਂਕਿ ਅੱਜ ਕੱਲ੍ਹ ਜਿਹੜਾ ਮਿੱਟੀ ਲਾਉਣ ਦਾ ਹਨਾ ਸਮਾਂ ਉਹ ਤਾਂ ਕਿਤੇ ਹੈ ਨਹੀਂ, ਪਿੰਡਾਂ ਦੇ ਵਿੱਚੋਂ ਇਹ ਚੀਜ਼ ਅਲੋਪ ਹੋ ਗਈ। ਤੇ ਕੁਲਵੰਤ ਜੀ ਨੂੰ ਪੁੱਛਦੇ ਹਾਂ, ਕੁਲਵੰਤ ਤੁਹਾਨੂੰ ਇਹਨਾਂ ਦਾ ਨੰਬਰ ਕਿਵੇਂ ਮਿਲਿਆ ਤੇ ਕਿਵੇਂ ਸੰਪਰਕ ਹੋਇਆ ਤੁਹਾਡਾ ਇਹਨਾਂ ਦਾ?
ਡਾਕਟਰ ਇਹਨਾਂ ਨੰਬਰ ਮੈਨੂੰ ਐਡ ਹੀ ਲੱਗੀ ਵੀ ਸੀ ਇਹਨਾਂ ਦੀ ਬਾਈਆਂ ਦੀ ਇੱਕ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ, ਤੇ ਉੱਥੋਂ ਚੱਕਿਆ ਮੈਂ। ਬਾਈ ਆਇਆ ਬਹੁਤ ਦੂਰੋਂ, ਜਾਣੀ ਕਿ 100 ਕਿਲੋਮੀਟਰ ਪੈ ਜਾਂਦਾ ਆਪਣੇ ਤੋਂ ਆਪਣਾ ਪਿੰਡ, ਇਹਨਾਂ ਦੇ ਪਿੰਡਾਂ ਤੋਂ 100 ਕਿਲੋਮੀਟਰ। ਤੜਕੇ 9 ਵਜੇ ਦੇ ਤੁਰੇ ਪਏ ਆ ਤੇ ਪਹੁੰਚਿਆ ਹੁਣ ਮੇਰੇ ਕੋਲੇ 2 ਵਜੇ ਘੱਟੋ ਘੱਟ। ਤੇ ਮਿਹਨਤ ਬਹੁਤ ਆ ਬਾਈਆਂ ਦੀ।
ਆਹ ਦੇਖ ਲਓ ਪੂਰਾ ਐਂ ਬਣਾ ਰਿਹਾ ਹਨਾ ਗਰਮਾਲੇ ਨਾਲ। ਪਹਿਲਾਂ ਤਾਂ ਹੱਥਾਂ ਨਾਲ ਫੇਰਦੇ ਸੀ, ਪਰ ਇਹਨਾਂ ਨੇ ਥੋੜ੍ਹਾ ਜਿਹਾ ਤਰੀਕਾ ਬਦਲ ਲਿਆ ਆਪਣਾ ਨਾ। ਪਰ ਹੱਥਾਂ ਨਾਲ ਵੀ ਪਹਿਲਾਂ ਬੀਬੀਆਂ ਜਿਹੜੀਆਂ ਸਫਾਈ ਕਰ ਦਿੰਦੀਆਂ ਸੀ। ਭਾਈ ਇੱਕ ਗੱਲ ਤੁਹਾਨੂੰ ਪੁੱਛਣਾ ਚਾਹਾਂਗਾ ਮੈਂ, ਇਹ ਮਿੱਟੀ ਤੁਸੀਂ ਕਿੱਦਾਂ ਤਿਆਰ ਕਰਕੇ ਲੈ ਕੇ ਆਉਂਦੇ ਆ?
ਹਾਂਜੀ।
ਇਹ ਆਪਣੇ ਘਰੇ ਟੋਏ ਪੱਟੇ ਆ ਜੀ ਆਪਣੇ ਬਾਹਰਲੇ ਥਾਂ ਤੇ।
ਹਾਂਜੀ।
ਉਹਨਾਂ ਦੇ ਵਿੱਚ ਬਾਹਰੋਂ ਮਿੱਟੀ ਲਿਆ ਕੇ ਅਸੀਂ ਉਹਦੇ ਵਿੱਚ ਸੁੱਟਦੇ ਹਾਂ, ਉਹਦੇ ਚ ਗਾਲਦੇ ਹਾਂ।
ਤੇ ਪਹਿਲਾਂ ਜਿਵੇਂ ਆਪਣਾ ਜਿਵੇਂ ਆਹ ਤੁਸੀਂ ਇੱਕ ਵਾਰੀ ਮਿੱਟੀ ਫੇਰਤੀ ਹੈ ਨਾ, ਤੇ ਗੋਹਾ ਮਿੱਟੀ ਵੀ ਇਹ ਤੇ ਬਾਅਦ ਚ ਫੇਰਿਆ ਜਾਂਦਾ ਸੀਗਾ ਤੇ
ਹਾਂਜੀ ਹਾਂਜੀ। ਉਹ ਤਾਂ ਆਪਦੀ ਮਰਜ਼ੀ ਹੈ ਘਰ ਵਾਲੇ ਦੀ, ਫੇਰਨਾ ਫੇਰਦੇ, ਨਹੀਂ ਫੇਰਨਾ ਤਾਂ ਵੀ ਕੁਛ ਨਹੀਂ ਹੁੰਦਾ ਜੀ।
ਜੀ।
ਹਾਂ।
ਤੇ ਇਹਦੇ ਵਿੱਚ ਕੀ ਕੀ ਮਿਕਸ ਕੀਤਾ ਵਾ ਮਿੱਟੀ ਦੇ ਵਿੱਚ ਤੁਹਾਡਾ?
ਇਹਦੇ ਵਿੱਚ ਆਪਣਾ ਮਾਲਣਾ ਜੀ ਗਲਿਆ ਹੋਇਆ, ਤੂੜੀ ਤੇ ਬਾਕੀ ਮਿੱਟੀ ਹੈ।
ਹਾਂਜੀ। ਤੇ ਇੱਕ ਤੁਸੀਂ ਕਹਿੰਦੇ ਸੀ ਪਾਂਡੂ ਵੀ ਪਾਇਆ ਵਾ?
ਹਾਂ, ਪਾਂਡੋ ਹੈ, ਪਿਓਰ ਪਾਂਡੋ ਹੈ ਇਹ।
ਤੇ ਪਾਂਡੂ ਦਾ ਕੀ ਕਾਰਨ ਆ ਮਿੱਟੀ 'ਚ ਲਾਉਣ?
ਇਹ ਖੁਰਦੀ ਨਹੀਂ ਜੀ, ਕੇਰਾਂ ਕਰੇ ਲੱਗ ਗਈ ਨਾ, 4 ਸਾਲ ਇਹਨੂੰ ਕੁਝ ਨਹੀਂ ਹੁੰਦਾ।
ਅੱਛਾ, 4 ਸਾਲ ਨਹੀਂ?
ਹਾਂ, 4 ਸਾਲ ਲੀਕ ਨਹੀਂ ਕਰਦਾ ਪਾਣੀ।
ਪਹਿਲਾਂ ਤਾਂ ਜਿਵੇਂ ਲਾਲ ਮਿੱਟੀ ਜਾਂ ਕਾਲੀ ਮਿੱਟੀ ਲਿਆ ਕੇ ਉਹ 'ਚ ਤੂੜੀ ਮਿਕਸ ਕਰਕੇ ਤੇ ਘਾਣੀ
ਉਹ ਲਾਲ ਮਿੱਟੀ ਤਾਂ ਰੇਹੀ ਬਣ ਜਾਂਦੀ ਹੈ ਨਾ ਫਿਰ।
ਰੇਹੀ ਬਣ ਜਾਂਦੀ ਜਲਦੀ।
ਹਾਂ, ਉਹ ਰੇਹੀ ਬਣ ਜਾਂਦੀ ਹੈ।
ਤੇ ਇਹਦੀ ਪੂਰੀ ਗਾਰੰਟੀ ਹੈ?
ਹਾਂਜੀ, ਹਾਂਜੀ।
ਤੇ ਜੇ ਮੀਂਹ ਕਣੀ ਆ ਜੇ, ਇਹ ਜਲਦੀ ਖੁਰਦੀ ਤਾਂ ਨਹੀਂ?
ਨਹੀਂ ਖੁਰਦੀ ਜੀ।
ਤੇ ਤੁਹਾਡਾ ਕਿਵੇਂ ਇਹ ਸਬੱਬ ਬਣਿਆ ਵੀ ਅਸੀਂ ਆਹ ਮਿੱਟੀ ਵਾਲਾ ਕੰਮ ਕਰਨਾ?
ਬਸ ਇਹ ਪਹਿਲਾਂ ਅਸੀਂ ਜਾਂਦੇ ਕੱਸਿਆਂ ਸੋਇਆਂ ਤੇ, ਉਦੋਂ ਟਰੈਕਟਰ ਛੋਟਿਆਂ ਦਾ ਕੰਮ ਚੱਲਦਾ ਸੀ, ਹੁਣ ਛੋਟੇ ਟਰੈਕਟਰਾਂ ਦਾ ਕੰਮ ਨਹੀਂ ਚੱਲਦਾ। ਬੈਠੇ ਬੈਠਿਆਂ ਨੇ ਕਾਢ ਕੱਢ ਲਈ ਬਸ ਜੀ।
ਅੱਛਾ।
ਹਾਂ।
ਤੇ ਵਧੀਆ, ਇਹ ਤਾਂ ਮਿਹਨਤ ਵਾਲਾ ਕੰਮ ਆ ਨਾ ਵੀ।
ਮਿਹਨਤ ਹੈ, ਪੂਰੀ ਮਿਹਨਤ ਆ।
ਤੇ ਦਿਹਾੜੀ ਤੁਹਾਨੂੰ ਵਧੀਆ ਬਣ ਜਾਂਦੀ ਹੈ?
ਹਾਂਜੀ, ਹਾਂਜੀ, ਬਣ ਜਾਂਦੀ। ਟਾਈਮ ਪਾਸ ਹੋਈ ਜਾਂਦਾ ਬਸ ਜੀ।
ਟਾਈਮ ਪਾਸ ਹੋਈ ਜਾਂਦਾ।
ਹਾਂਜੀ, ਹਾਂਜੀ।
ਤੇ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਬਲੂ ਕੋਟਲੀ ਤੋਂ ਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਤੇ ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ ਇੱਕ ਵਾਰੀ ਸਾਨੂੰ ਜ਼ਰੂਰ ਦੱਸ ਦਿਓ।
84375 ਜੀ।
ਹਾਂਜੀ।
77908।
ਤੇ ਕਿੱਥੇ ਕਿੱਥੇ ਤੁਹਾਡਾ ਜਿਹੜਾ ਮਿੱਟੀ ਦਾ ਲਾਉਣ ਦਾ ਬਣਦਾ ਇਹ ਰੂਟ?
ਬਸ ਅਸੀਂ 100 ਕਿਲੋਮੀਟਰ ਤੱਕ ਜਾ ਵੜਦੇ ਹਾਂ।
100 ਕਿਲੋਮੀਟਰ ਤੱਕ ਪੰਜਾਬ ਦੇ ਕਿਸੇ ਵੀ ਪਿੰਡ ਤੇ ਤੁਸੀਂ ਜਾ ਸਕਦੇ ਹੋ?
ਹਾਂ, ਜਾ ਸਕਦੇ।
ਤੇ ਇਹ ਤੁਹਾਡਾ ਨੰਬਰ ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ ਮੈਨੂੰ।
84375 ਜੀ।
ਹਾਂਜੀ।
77908।
ਠੀਕ ਹੈ। ਇਸ ਨੰਬਰ, ਇਹ ਤੁਹਾਡਾ ਨਾਮ ਕੀ ਹੈ ਤੁਹਾਡਾ?
ਸਾਡਾ ਨਾਮ ਵਜੀਰ ਸਿੰਘ ਜੀ।
ਵਜੀਰ ਸਿੰਘ, ਇਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰ ਠੀਕ ਹੈ।
ਹਾਂਜੀ, ਹਾਂਜੀ, ਹਾਂਜੀ। ਠੀਕ।